ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਕਈ ਦਿਨਾਂ ਤੋਂ ਮੈਂ ਬਲੌਗ ਪਾਉਣੀ ਹੈਗੀ, ਤਿੰਨ ਚਾਰ ਦਿਨ ਹੋ ਗਏ, ਤੇ ਕੋਈ ਮਜਬੂਰੀ ਇਹੋ ਜਿਹੀ ਬਣ ਗਈ ਸੀਗੀ ਜਿਹਦੇ ਕਾਰਨ ਮੈਂ ਬਲੌਗ ਹੈ ਜਿਹੜਾ ਨਹੀਂ ਅਪਲੋਡ ਕਰ ਸਕੀ। ਇੱਥੇ ਮੈਂ ਬਣਾ ਰਹੀ ਸੀਗੀ ਫਲੀਆਂ ਦੀ ਸਬਜ਼ੀ। ਸਵੇਰ ਦਾ ਟਾਈਮ ਸੀਗਾ ਤੇ ਫਲੀਆਂ ਕੱਟ ਲਈਆਂ ਸੀਗੀਆਂ, ਤੇ ਚਲੋ ਮੈਂ ਕਿਹਾ ਸੁਬਾਹ ਫਲੀਆਂ ਬਣਾ ਲੈਂਦੇ ਹੈਗੇ। ਤੇ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਆ। ਸਬਜ਼ੀ ਬਹੁਤ ਵਧੀਆ ਬਣੀ ਸੀਗੀ। ਤੇ ਗਰਮੀ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਹੋਈ ਪਈ ਹੈ। ਮੀਂਹ ਹੁਣ ਪਿਆ ਨਹੀਂ, ਕਿੰਨੇ ਦਿਨ ਹੋ ਗਏ, ਬਾਹਲੇ ਦਿਨ ਹੋ ਗਏ ਮੀਂਹ ਨਹੀਂ ਪਿਆ ਗਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਤੇ ਗਰਮੀ ਨਾਲ ਜਿਹੜੇ ਲੋਕ ਇੰਨੇ ਬਿਮਾਰ ਹੋਈ ਜਾਂਦੇ ਹੈਗੇ, ਗਰਮੀ ਨਾਲ ਗਰਮੀ ਲੱਗ ਰਹੀ ਹੈਗੀ ਬੱਚਿਆਂ ਨੂੰ ਵੀ ਤੇ ਵੱਡਿਆਂ ਨੂੰ ਵੀ। ਤੇ ਥੋੜ੍ਹੀਆਂ ਜਿਹੀਆਂ ਫਲੀਆਂ ਉਧਰ ਡੁੱਲ ਗਈਆਂ ਸੀ ਜਦੋਂ ਮੈਂ ਕੜਛੀ ਮਾਰਦੀ ਸੀਗੀ। ਇੱਧਰ ਤਾਰ ਜਿਹੀ ਹੋ ਗਈ ਸੀਗੀ ਖਰਾਬ, ਤੇ ਇਹ ਠੀਕ ਕਰੀ ਜਾਂਦੇ ਸੀਗੇ ਕੱਟ ਜਿਹਾ ਲਾ ਕੇ। ਤੇ ਇਹਨਾਂ ਨੇ ਵੀ ਜਾਣਾ ਸੀਗਾ ਹਜੇ, ਪਰ ਅੱਜ ਸ਼ਾਇਦ ਨਹੀਂ ਜਾਣਗੇ, ਸਾਨੂੰ ਕੋਈ ਕੰਮ ਆ ਤੇ ਘਰੇ ਰਹਿਣਗੇ ਵੀ। ਇੱਧਰ ਮੈਨੂੰ ਕਹਿੰਦੇ ਚੇਪੀ ਲਿਆ ਕੇ ਦੇ, ਚੇਪੀ ਨਹੀਂ ਸੌਰੀ, ਦੂਜੀ ਤਾਰ ਪਈ ਆ ਉੱਧਰ, ਤੇ ਤਾਰ ਲਿਆ ਕੇ ਦੇ। ਇੱਕੋ ਨਾਲ ਦੀਆਂ ਦੋ ਤਾਰਾਂ ਸੀ ਤੇ ਦੋਨੋਂ ਖਰਾਬ ਹੋ ਗਈਆਂ। ਇਹ ਪਹਿਲਾਂ ਪੁਰਾਣੀ ਤਾਰ ਸੀ ਤੇ ਉਹ ਨਵੀਂ ਸੀ, ਤੇ ਨਵੀਂ ਵੀ ਖਰਾਬ ਹੋ ਗਈ। ਇੱਧਰ ਮੰਮੀ ਕਰੀ ਜਾਂਦੀ ਸੀਗੀ ਕੱਪੜੇ ਪ੍ਰੈਸ, ਤੇ ਰਸ਼ਮੀਨ ਪਿਆ ਹੈਗਾ। ਰਸ਼ਮੀਨ ਦੀ ਤਬੀਅਤ ਠੀਕ ਨਹੀਂ ਸੀਗੀ, ਤੇ ਵੈਸੇ ਥੋੜ੍ਹਾ ਥੋੜ੍ਹਾ ਠੀਕ ਹੋ ਜਾਂਦਾ ਕਦੇ ਕਦੇ ਫੇਰ ਬਿਮਾਰ ਹੋ ਜਾਂਦਾ ਹੈਗਾ। ਤੇ ਪਿਆ ਸੀਗਾ ਰਸ਼ਮੀਨ, ਤੇ ਮੈਂ ਰਸ਼ਮੀਨ ਨੂੰ ਕਿਹਾ ਸੀ ਬਾਹਰ ਘੁੰਮ ਲਾ ਥੋੜ੍ਹਾ ਬਹੁਤਾ ਤੇ ਬਾਹਰ ਆ ਜਾ, ਪਰ ਰਸ਼ਮੀਨ ਕਹਿੰਦਾ ਨਹੀਂ, ਮੈਂ ਮੇਰਾ ਮਨ ਨਹੀਂ ਬਾਹਰ ਜਾਣ ਦਾ ਤੇ ਮੈਂ ਪੈਣਾ ਹੀ ਹੈਗਾ। ਇੱਧਰ ਲੱਗੇ ਪਏ ਸੀ ਹਜੇ ਤਾਰ ਜਿਹੀ ਠੀਕ ਕਰਨ। ਤੇ ਕਈ ਦਿਨ ਹੋ ਗਏ ਬਲੌਗ ਨਾ ਬਣਾਇਆ ਹੀ ਨਹੀਂ ਗਿਆ ਗਾ, ਤੇ ਬਸ ਕੁਛ ਟਾਈਮ ਇੱਦਾਂ ਦਾ ਹੋ ਗਿਆ ਤੇ ਕੁਛ ਬਸ ਮਜਬੂਰੀ ਸੀਗੀ, ਤੇ ਬਲੌਗ ਹੈ ਜਿਹੜਾ ਉਹ ਨਹੀਂ ਬਣਾ ਸਕੇਗੀ। ਤੇ ਅੱਜ ਵੀ ਛੋਟਾ ਸੱਤ ਅੱਠ ਅੱਠ ਕੁ ਮਿੰਟਾਂ ਦਾ ਹੀ ਹੈ, ਅੱਠਾਂ ਤੋਂ ਵੀ ਘੱਟ ਹੀ ਤੇ ਬਲੌਗ ਬਣਾਇਆ ਗਿਆ ਹੈਗਾ।
ਤੇ ਸਾਰੇ ਕਬੂਲ ਕਰਿਓ। ਇੱਧਰ ਕੱਪੜੇ ਸਾਰੇ ਧੋਤੇ ਸੀਗੇ। ਨੌ ਕੁ ਦਾ ਟਾਈਮ ਸੀ ਤੇ ਐਂ ਲੱਗਦਾ ਜਿਵੇਂ ਇੱਕ ਦੋ ਦਾ ਟਾਈਮ ਹੁੰਦਾ ਹੈਗਾ, ਤੇ ਟਾਈਮ ਨੌ ਦਾ ਹੀ ਸੀਗਾ। ਇੱਧਰ ਸਬਜ਼ੀ ਜਿਹੜੀ ਬਣੀ ਜਾਂਦੀ ਸੀਗੀ, ਮੈਂ ਵਿੱਚ ਵਿੱਚ ਕੜਛੀ ਮਾਰ ਜਾਂਦੀ ਸੀਗੀ ਤੇ ਵਿੱਚ ਵਿੱਚ ਮੈਂ ਕੰਮ ਵੀ ਲੱਗ ਜਾਂਦੀ ਸੀਗੀ, ਤੇ ਨਾਲੇ ਮੈਂ ਕਿਹਾ ਥੋੜ੍ਹਾ ਬਹੁਤਾ ਚਲੋ ਬਲੌਗ ਬਣਾਉਣੇ ਹੈਗੇ। ਤੇ ਸਬਜ਼ੀ ਢੱਕਤੀ ਸੀ, ਨੂਣ ਪਾਤਾ ਸੀਗਾ ਤੇ ਮਿਰਚਾਂ ਤੇ ਹਲਦੀ ਮਸਾਲਾ ਜਿਹੜਾ ਉਹ ਪਾਉਣਾ ਹਜੇ, ਤੇ ਆਟਾ ਵੀ ਗੁੰਨ ਲਿਆ ਸੀਗਾ। ਤੇ ਫੇਰ ਰੋਟੀ ਬਣਾਉਣੀ ਹੈਗੀ ਤੇ ਰੋਟੀ ਖਾ ਕੇ ਜਾਣਾ ਹੈਗਾ ਅਸੀਂ ਕਿਤੇ ਕੰਮ। ਇੱਥੇ ਆਪਾਂ ਕੰਮ ਧੰਦਾ ਸਾਰਾ ਕਰ ਲਿਆ ਸੀਗਾ ਤੇ ਦੁਪਹਿਰ ਦਾ ਟਾਈਮ ਸੀ ਤੇ ਅਸੀਂ ਕੰਮ ਵੀ ਜਾ ਆਏ ਸੀਗੇ। ਡਾਕਟਰ ਕੋਲੇ ਜਾਣਾ ਸੀਗਾ ਰਸ਼ਮੀਨ ਨੂੰ ਲੈ ਕੇ ਤੇ ਅਸੀਂ ਜਾ ਆਏ ਸੀਗੇ। ਤੇ ਇੱਧਰ ਇਹ ਫਲੀਆਂ ਹੋਰ ਸੀਗੀਆਂ ਪਈਆਂ ਤੇ ਚਿੱਬੜ ਜੇ ਸੀਗੇ ਵੱਡੇ ਵੱਡੇ, ਰਾਏ ਚਿੱਬੜ ਜੇ, ਤੇ ਚਟਨੀ ਵਧੀਆ ਬਣਦੀ ਹੈਗੀ, ਮੁੱਲ ਲਏ ਸੀਗੇ ਤੇ ਇਹਨਾਂ ਨੂੰ ਮੈਂ ਕਿਹਾ ਅੱਡ ਕੱਢ ਦਿੰਨੀ ਆ ਤੇ ਫਲੀਆਂ ਨੂੰ ਅੱਡ। ਤੇ ਫਲੀਆਂ ਦੀ ਸਬਜ਼ੀ ਸਵੇਰੇ ਬਹੁਤ ਵਧੀਆ ਬਣੀ ਸੀਗੀ ਤੇ ਕਹਿੰਦੇ ਸ਼ਾਮ ਨੂੰ ਹੋਰ ਬਣਾਉਣੀ ਹੈਗੀ। ਤੇ ਇੱਧਰ ਮੈਂ ਅਸੀਂ ਫਲੀਆਂ ਡੁੰਗ ਲਾਂਗੇ ਤੇ ਸਾਫ਼ ਕਰ ਲਾਂਗੇ ਦੁਪਹਿਰੇ। ਤੇ ਸਾਰਾ ਕੰਮ ਧੰਦਾ ਆਪਾਂ ਕਰ ਲਿਆ ਸੀਗਾ ਤੇ ਕੱਪੜੇ ਵਗੈਰਾ। ਤੇ ਇੱਥੇ ਮੈਂ ਸਾਰਿਆਂ ਨੂੰ ਦੱਸ ਰਹੀ ਸੀਗੀ ਵੀ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹੈਗੇ, ਸ਼ਾਰਟ ਕਰਦੇ ਆਂ ਜਾਂ ਲੌਂਗ ਤੇ ਤਾਂ ਵੈਸੇ ਨਹੀਂ, ਤੇ ਸ਼ਾਰਟ ਦੇ ਉੱਤੇ ਨਾ ਕਈ ਕਈ ਵੀਡੀਓ ਤੇ, ਇੱਕ ਵੀਡੀਓ ਮੈਂ ਅਪਲੋਡ ਕੀਤੀ ਤੇ ਇੱਕ ਨੇ ਇੰਨਾ ਗੰਦਾ ਕਮੈਂਟ ਕਰਿਆ ਵੀ ਵੈਸੇ ਗੰਦਾ ਵੀ ਨਹੀਂ ਸੀਗਾ, ਤੇ ਵੀ ਐਂ ਆ ਤੁਸੀਂ ਐਵੇਂ ਐਵੇਂ ਹੈਗੇ, ਤੇ ਕੋਈ ਮੈਂ ਦੱਸ ਨਹੀਂ ਸਕਦੀ ਗੀ। ਵੈਸੇ ਤਾਂ ਮੈਂ ਉਹਨਾਂ ਦਾ ਕਮੈਂਟ ਚੱਕ ਕੇ ਵੀ ਉੱਪਰ ਲਗਾ ਸਕਦੀ ਹੈਗੀ, ਪਰ ਨਹੀਂ, ਆਪਾਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦੇ ਗੇ। ਤੇ ਉਹਨਾਂ ਨੂੰ ਕਹਿਣਾ ਚਾਹੁੰਦੀ ਹੈਗੀ ਵੀ ਹਰੇਕ ਦੇ ਅੱਡੋ ਅੱਡ ਨਾ ਉਹ ਹੁੰਦਾ ਹੈਗਾ, ਹਿਸਾਬ ਹੁੰਦਾ, ਕਿਸੇ ਨੇ ਕਿਵੇਂ ਰਹਿਣਾ, ਕਿਸੇ ਨੇ ਕਿਵੇਂ ਰਹਿਣਾ ਗਾ, ਕੋਈ ਬੱਚਾ ਕਿਵੇਂ ਰਹਿੰਦਾ, ਕੋਈ ਕਿਵੇਂ ਰਹਿੰਦਾ ਹੈਗਾ। ਤੇ ਕਿਸੇ ਦੀ ਮਜਬੂਰੀ ਹੁੰਦੀ ਹੈਗੀ ਵੀ ਖੁਦ ਨੂੰ ਆਪਾਂ ਕਿਵੇਂ ਰੱਖ ਸਕਦੇ ਹਾਂ, ਕਿਵੇਂ ਆਪਾਂ ਕਿਵੇਂ ਕਰ ਸਕਦੇ ਹੈਗੇ। ਤੇ ਹਰੇਕ ਨੂੰ ਨਾ ਦੇਖ ਕੇ ਬੰਦਾ ਵੀਡੀਓ ਦੇਖ ਕੇ ਅਗਲਾ ਜੱਜ ਕਰਨ ਲੱਗ ਜਾਂਦਾ ਹੈਗਾ ਵੀ ਹਾਂ ਇਹ ਐਂ ਆ ਤੇ ਇਹ ਐਂ ਆ। ਤੇ ਹਰੇਕ ਨੂੰ ਭਰਾਵੋ ਜੱਜ ਨਹੀਂ ਕਰੀਦਾ ਹੁੰਦਾ ਗਾ ਵੀ ਇਹ ਬੱਚਾ ਐਂ ਆ ਜਾਂ ਇਹ ਬੱਚਾ ਐਂ ਆ ਜਾਂ ਇਹ ਕੁੜੀ ਐਵੇਂ ਆ ਜਾਂ ਇਹ ਮੁੰਡਾ ਐਵੇਂ ਆ। ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ, ਉਹ ਕੋਈ ਹੋਰ ਹੁੰਦਾ ਹੈਗਾ ਤੇ ਉਹ ਜ਼ਿੰਦਗੀ ਆਪਾਂ ਅਲੱਗ ਹੁੰਦੀ ਹੈ ਤੇ ਉਹ ਅੱਡ ਹੁੰਦੀ ਹੈਗੀ ਆਮ। ਤੇ ਆਪਾਂ ਉਸ ਚੀਜ਼ ਨੂੰ ਹੀ ਦੇਖ ਕੇ ਆਪਾਂ ਜੱਜਮੈਂਟ ਲੱਗ ਜਾਂਦੇ ਹਾਂ ਕਰਨ। ਤੇ ਪਲੀਜ਼ ਇੱਦਾਂ ਨਾ ਕਰਿਆ ਕਰੋ। ਤੇ ਐਵੇਂ ਕਰਨ ਨਾਲ ਕੀ ਹੁੰਦਾ ਹੈਗਾ, ਅੱਡੋ ਅੱਡੀ ਸਾਰਿਆਂ ਦਾ ਹਿਸਾਬ ਹੁੰਦਾ ਹੈਗਾ ਵੀ ਜਿਹਨੇ ਵੀ ਉਹ ਕਮੈਂਟ ਕਰਿਆ ਤੇ ਹੁਣ ਉਹਦਾ ਕੀ ਪਤਾ ਵੀ ਕਿਵੇਂ ਹੈ, ਕਿਵੇਂ ਨਹੀਂ ਹੈ। ਆਪ ਭਾਵੇਂ ਕਿਵੇਂ ਹੀ ਹੋਵੇ ਬੰਦਾ ਤੇ ਦੂਸਰੇ ਦੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਜ਼ਰੂਰ ਕਰਦਾ ਗਾ। ਇੱਥੇ ਰਸ਼ਮੀਨ ਥੋੜ੍ਹਾ ਜਿਹਾ ਠੀਕ ਸੀਗਾ, ਦਵਾਈ ਦਵੂਈ ਦਿੱਤੀ ਸੀਗੀ ਤੇ ਮੈਕੂ ਆ ਗਈ ਸੀ ਤੇ ਮੈਕੂ ਨਾਲ ਲੱਗਿਆ ਪਿਆ ਸੀ ਖੇਡਣ। ਮੈਕੂ ਆਪਦੇ ਬੱਚੇ ਕਿਤੇ ਚੱਕ ਕੇ ਕਿਤੇ ਰੱਖ ਦਿੰਦੀ ਹੈ, ਕਿਤੇ ਚੱਕ ਕੇ ਮੂੰਹ 'ਚ ਪਾ ਕੇ ਕਿਤੇ ਲੈ ਜਾਂਦੀ ਹੈ, ਐਂ ਕਰਦੀ ਰਹਿੰਦੀ ਹੈਗੀ। ਤੇ ਦੋ ਤਿੰਨ ਥਾਂ ਬਦਲਾ ਤੇ ਮੈਕੂ ਨੇ, ਤੇ ਹੁਣ ਲੱਗਦਾ ਮੈਕੂ ਲੈ ਕੇ ਬੱਚਿਆਂ ਨੂੰ ਕਿਤੇ ਜਾਊਗੀ, ਦੂਰ ਛੱਡ ਕੇ ਆਊਗੀ। ਮੈਕੂ ਕਹਿੰਦੇ ਆ ਬਿੱਲੀ ਵੀ ਦੂਰ ਬੱਚਿਆਂ ਨੂੰ ਛੱਡ ਆਉਂਦੀ ਆ ਆਪਦਿਆਂ ਨੂੰ, ਕਿਤੇ ਉੱਪਰ ਲੈ ਜਾਂਦੀ ਹੈ, ਕਿਤੇ ਨੀਚੇ, ਬੱਚਿਆਂ ਨੂੰ ਐਵੇਂ ਹੀ ਕਰੀ ਜਾਂਦੀ ਹੈ। ਤੇ ਮੈਕੂ ਬੈਠੀ ਸੀ ਤੇ ਜਮਾਂ ਕੁਝ ਨਹੀਂ ਆਂਹਦੀ ਰਸ਼ਮੀਨ ਨੂੰ। ਤੇ ਰਸ਼ਮੀਨ ਨੂੰ ਮੈਂ ਆਖਿਆ ਚੱਲ ਖੇਡ ਲਾ, ਤੇ ਰਸ਼ਮੀਨ ਨੇ ਹੁਣ ਕਰ ਲਈ ਹੈਂਡ ਵਾਸ਼ ਤੇ ਮੈਕੂ ਨੂੰ ਹੱਥ ਲਾ ਕੇ ਤੇ ਫਿਰ ਹੈਂਡ ਵਾਸ਼ ਕਰ ਲਏ ਸੀਗੇ। ਤੇ ਇੱਧਰ ਅੱਧੇ ਕੱਪੜੇ ਸੁੱਕ ਗਏ ਸੀਗੇ ਤੇ ਅੱਧੇ ਹਜੇ ਗਿੱਲੇ ਹੀ ਸੀਗੇ। ਤੇ ਮੌਸਮ ਜਾਂ ਤਾਂ ਐਂ ਬਣਦਾ ਸੀਗਾ ਜਿਵੇਂ ਮੀਂਹ ਆਊਗਾ, ਤੇ ਪਰ ਸਾਡੇ ਮੀਂਹ ਨਹੀਂ ਆਇਆ, ਕਿੰਨੇ ਦਿਨ ਹੋ ਗਏ ਹੁਣ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।